ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਤੇ ਸਵਾਗਤ ਹੈ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ YouTube channel ਤੇ ਜਾਂ ਫਿਰ Facebook page ਦੇ ਜ਼ਰੀਏ ਜੁੜੇ ਹੋਏ ਆ। ਤੇ 2-4 ਦਿਨ ਬੇਲੀਓ ਪਹਿਲਾਂ ਆਪਾਂ ਕੀਤੀ ਸੀਗੀ ਆਪਣੇ ਸਮਰਾਟ ਦੀ ਸਵਾਰੀ। ਤੇ ਸਮਰਾਟ ਤੁਸੀਂ ਵੀਡੀਓ 'ਚ ਦੇਖਿਆ ਬੇਲੀਓ, ਬਹੁਤ ਸੋਹਣੀ ਜਿਹੜੀ ਚਾਲ ਪਕੜ ਗਿਆ ਈ ਤੇ ਬਹੁਤ ਸੋਹਣਾ ਤੁਰਦਾ, ਬਹੁਤ ਸੋਹਣੀ ਸਵਾਰੀ ਕਰਾਉਂਦਾ। ਤੇ ਅੱਜ ਆਪਾਂ ਆਫ ਕੈਮਰਾ ਵੀ ਕਾਫੀ ਟਾਈਮ ਪਹਿਲਾਂ ਅਰਾਵਤ ਦੇ ਉੱਪਰ ਮੱਥਾ ਮਾਰਿਆ ਤੇ ਸੱਟ ਵੀ ਲੱਗ ਜਾਣੀ ਸੀ, ਬਾਬਾ ਜੀ ਬਚ ਗਏ ਪਰ। ਤੇ ਹੁਣ ਬੇਲੀਓ ਜਿਹੜਾ ਇਹ ਸਵਾਰੀ 'ਚ ਚੱਲ ਪਿਆ ਜੀ। ਤੇ ਕਾਫੀ ਪਹਿਲਾਂ ਆਪਾਂ ਅੱਧਾ ਪੌਣਾ ਘੰਟਾ ਇਹਦੇ ਨਾਲ ਪੂਰਾ ਯੁੱਧ ਲੱਗਿਆ ਜੀ ਤੇ ਮਸਾਂ ਕਾਬੂ ਕੀਤਾ, ਅੱਜ ਬਾਬਿਆਂ ਨੇ ਕਾਬੂ ਕਰ ਲਿਆ ਜੀ।
Snapchat sent a notification that I can't read.
ਤੇ ਪਹਿਲੀ ਸਵਾਰੀ Nihang Singh Khalsa ਜੀ ਕਰ ਰਹੇ ਆ ਤੇ ਬਹੁਤ ਸੋਹਣਾ ਤੁਰਦਾ ਜੀ ਘੋੜਾ। ਹੁਣ ਇੱਕ ਦੋ ਦਿਨ ਕਰੂਗਾ ਹਾਲੇ ਖਰਾਬ, ਹਾਲੇ ਨਵੀਂ ਨਵੀਂ ਸਵਾਰੀ ਹੈ, ਪਰ ਲਗਾਤਾਰ ਆਪਾਂ ਰੂਟੀਨ 'ਚ ਜਾਨਵਰ ਦੀ ਸਵਾਰੀ ਕਰਨ ਲੱਗ ਜਾਂਦੇ ਤਾਂ ਜਾਨਵਰ ਫਿਰ ਹੌਲੀ ਹੌਲੀ ਗਿੱਝ ਜਾਂਦਾ ਉਸ ਚੀਜ਼ 'ਤੇ ਵਧੀਆ। ਅਤੇ ਹੁਣ ਆਪਾਂ ਇਹਦੀ ਵੀਡੀਓ ਜਿਹੜੀ ਆ ਉਹ ਲਗਾਤਾਰ ਸਵਾਰੀ ਰੱਖਾਂਗੇ। ਡੇਲੀ ਆਪਾਂ ਇਹਦੀ ਸਵੇਰੇ ਜਾਂ ਸ਼ਾਮ ਨੂੰ ਸਵਾਰੀ ਕਰਿਆ ਕਰਾਂਗੇ। ਇਹਦੇ ਨਾਲ ਜਿਹੜਾ ਇੱਕ ਤਾਂ ਜਾਨਵਰ ਦਾ ਸਰੀਰ ਵਧੀਆ ਅਤੇ ਮਸਲ ਮੁਸਲ ਜਿਹੜੇ ਜਾਨਵਰ ਦੇ ਉਹ ਚੰਗੇ ਬਣ ਜਾਂਦੇ ਆ ਅਤੇ ਬੋਡੀ ਸੋਹਣੀ ਰਿਕਵਰ ਹੁੰਦੀ ਹੈ ਅਤੇ ਨਾਲੇ ਆਪਣੀ ਵਰਜਿਸ਼ ਹੋ ਜਾਂਦੀ ਹੈ। ਅਤੇ ਹੁਣ ਆਪਾਂ ਡੇਲੀ ਇਹਦੀ ਸਵਾਰੀ ਕਰਿਆ ਕਰਾਂਗੇ ਸਵੇਰੇ ਜਾਂ ਸ਼ਾਮ ਨੂੰ। ਅਤੇ ਸਮਰਾਟ 'ਤੇ ਵੀ ਅੱਜ ਆਫ ਕੈਮਰਾ ਆਪਾਂ ਪਹਿਲਾਂ ਸਵਾਰੀ ਕੀਤੀ ਹੈ। ਖਾਲਸਾ ਜੀ ਦੂਜੇ ਲੈ ਕੇ ਗਏ ਸੀ ਕਾਫੀ ਦੂਰ ਤੱਕ, ਜਿਹੜਾ ਲੈ ਕੇ ਗਏ 2.5-3 ਕਿਲੋਮੀਟਰ ਦਾ ਚੱਕਰ ਆ ਜਿਹੜਾ ਉਹਦਾ ਆਪਾਂ ਰਾਊਂਡ ਮਰਵਾਇਆ ਜੀ। ਅਤੇ ਇਹਦੇ 'ਤੇ ਵੀ ਆਪਾਂ ਨੂੰ ਕਾਫੀ ਟਾਈਮ ਹੋ ਗਿਆ ਜਿਹੜਾ ਬਾਬਾ ਜੀ ਨੂੰ ਮੱਥਾ ਮਾਰਦਿਆਂ ਨੂੰ, ਅਤੇ ਹੁਣੀ ਇਹਦੇ 'ਤੇ ਆਪਾਂ ਕਾਠੀ ਪਾਈ ਹੈ ਅਤੇ ਹੁਣ ਥੋੜ੍ਹਾ ਜਿਹਾ ਇਹ ਜਿਹੜਾ ਤੋਰੇ ਵਿੱਚ ਆ। ਅਤੇ ਕਾਫੀ ਜਿਹੜੇ ਚੱਕਰ ਆ ਉਹ ਬਾਬਿਆਂ ਨੇ ਆਪਣੇ ਅਰਾਵਤ ਦੇ ਉੱਪਰ ਚੜ੍ਹ ਕੇ ਮਾਰੇ ਆ। ਕਾਫੀ ਟਾਈਮ ਹੋ ਗਿਆ ਤੁਰੇ ਫਿਰਦੇ ਨੂੰ ਘੋੜੇ ਨੂੰ ਅਤੇ ਕਾਫੀ ਗਰਮ ਵੀ ਹੋ ਚੁੱਕਿਆ ਇਸ ਵੇਲੇ। ਅਤੇ ਆਪਾਂ ਕੁਛ ਟਾਈਮ ਪਹਿਲਾਂ ਬੇਲੀ ਉਹਦੀਆਂ ਜਿਹੜੀਆਂ ਉਹ ਰਿਜ਼ਲਟ ਦੀਆਂ ਵੀਡੀਓ ਵੀ ਆਪਾਂ ਦਿਖਾਈਆਂ ਸੀ ਅਤੇ ਸਮਰਾਟ ਦੀਆਂ ਵੀ ਆਪਾਂ ਰਿਜ਼ਲਟ ਦੀਆਂ ਵੀਡੀਓ ਦਿਖਾਈਆਂ ਸੀਗੀਆਂ ਕੁਛ। ਅਤੇ ਬਹੁਤ ਸੋਹਣੇ ਦੋਨੇ ਘੋੜਿਆਂ ਦੇ ਜਿਹੜੇ ਰਿਜ਼ਲਟ ਬੇਲੀਓ ਜਿਹੜੇ ਆ ਚੁੱਕੇ ਆ। ਅਤੇ ਬਾਬਾ ਕਾਫੀ ਟਾਈਮ ਤੋਂ ਲਗਾਤਾਰ ਚੱਕਰ ਕੱਟਦੇ ਚੱਕਰ ਕੱਟ ਰਹੇ ਗਰਾਊਂਡ ਦੇ ਵਿੱਚ ਅਤੇ ਕਹਿੰਦਾ ਅੱਜ ਮੈਂ ਇਹਨੂੰ ਕਾਬੂ ਕਰਕੇ ਹੀ ਦਿਖਾਉਣਾ। ਅਤੇ ਘੋੜਾ ਕਾਫੀ ਗਰਮ ਹੋ ਚੁੱਕਿਆ ਬੇਲੀਓ। ਹੁਣ ਆਪਾਂ ਬਾਬਾ ਜੀ ਨੂੰ ਕਿਹਾ ਕਿ ਰੈਸਟ ਦੀ ਘੋੜੇ ਨੂੰ ਜ਼ਰੂਰਤ ਹੈ ਅਤੇ ਦੂਸਰੇ ਖਾਲਸਾ ਜੀ ਕਹਿੰਦੇ ਅਸੀਂ ਵੀ ਚੜ੍ਹਨਾ ਅਤੇ ਉਹਨਾਂ ਨੇ ਵੀ ਮਾਰਿਆ ਇੱਕ ਚੱਕਰ। ਅਤੇ ਹੁਣ ਆਪਣੇ ਵੀ ਕੀੜਾ ਕੱਟਿਆ ਅਤੇ ਮੈਂ ਕਿਹਾ ਚਲੋ ਮੈਨੂੰ ਵੀ ਸਵਾਰੀ ਕਰਾਓ, ਆਪਾਂ ਵੀ ਵੇਖਦੇ ਹਾਂ ਕਰਕੇ ਸਵਾਰੀ। ਬਹੁਤ ਸੋਹਣਾ ਜਿਹੜਾ ਘੋੜਾ ਤੁਰਨ ਲੱਗ ਗਿਆ ਬੇਲੀਓ ਇਸ ਟਾਈਮ। ਅਤੇ ਹੋਰ ਵੀਡੀਓ ਅਤੇ ਨਵੇਂ ਜਾਨਵਰਾਂ ਦੇ ਨਾਲ ਆਪਾਂ ਛੇਤੀ ਮਿਲਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਫਾਰਮ 'ਤੇ ਜਿਹੜੇ ਸੇਲ ਵਾਲੇ ਜਾਨਵਰ ਹੈ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।